ਹੋਣਾ ਕੀ ਹੈ ਸਰਦਾਰ ਜੀ, ਬੜੇ ਧੱਕੇ ਖਾਣ ਨੂੰ ਤਾਂ ਇੱਥੇ ਤੱਕ ਖਲੋਤੇ ਆ, ਸਵੇਰ ਦੇ ਖਲੋਤੇ ਆ। ਤੇ ਕੋਈ ਵਾਰੀ ਗੱਲ ਹੀ ਨਹੀਂ ਸੁਣਦਾ ਕੋਈ। ਬੁੱਢੇ ਬੰਦੇ ਨਾਲ ਖਲੋਤਾ ਜਾਂਦਾ ਬਿਨਾਂ ਕੋਈ ਆਸਰੇ ਨਾਲ ਖਲੋਤਿਆਂ ਵੇਖ ਲਓ।
ਇਹ ਜੀ ਰੱਛ ਇਸ ਤਰ੍ਹਾਂ ਜੀ, ਜਿਹੜਾ ਨਸ਼ੇ ਦੀ ਡੋਜ਼ ਕਾਰਨ ਜ਼ਿਆਦਾ ਕੰਮ ਵਧਿਆ ਪਿਆ। ਇਹ ਕਈ ਦਵਾਈ ਨਹੀਂ ਇਹਨੂੰ ਸਮਝ ਰਿਹਾ, ਇਹਨੂੰ ਨਸ਼ਾ ਜ਼ਿਆਦਾ ਸਮਝ ਰਹੇ ਨੇ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਵੀ ਜਿੰਨੇ ਵੀ ਸੈਂਟਰ ਨੇ ਘੁਮਾਇਆ ਹੈ, ਜੋ ਵੀ ਕਿੱਥੇ ਕਿੱਥੇ ਸੈਂਟਰ ਨੇ, ਸਾਰੇ ਸੈਂਟਰਾਂ 'ਚ ਦਵਾਈ ਦਿੱਤੀ ਜਾਵੇ, ਜੋ ਕਿ ਰੱਛ ਨਾ ਜ਼ਿਆਦਾ ਵਧੇ। ਫਾਜ਼ਿਲਕਾ ਦੇ, ਫਿਰੋਜ਼ਪੁਰ ਦੇ ਬਲਾਕਾਂ ਦੇ ਇੱਥੇ ਆ ਕੇ ਦਵਾਈ ਲੈ ਰਹੇ ਨੇ।
ਹੁਣ ਅੱਜ ਲੜਾਈ ਦਾ ਕਾਰਨ ਕੀ ਸੀਗਾ?
ਲੜਾਈ ਦਾ ਕਾਰਨ ਇਹ ਹੈ ਜੀ, ਕਈ ਵਿਚਾਰੇ ਲਾਈਨਾਂ 'ਚ ਖੜੇ ਨੇ, ਕੋਈ ਆਏ ਨੇ ਚਾਰ ਮੁੰਡੇ ਜਿਨ੍ਹਾਂ ਦੀ ਇੱਥੇ ਦਹਿਸ਼ਤ ਵਿਖਾਉਂਦੇ ਆ, ਉਹ ਆਏ ਨੇ, ਉਹਨਾਂ ਨੂੰ ਉਹਨੇ ਰੋਕਿਆ, ਉਹਦੇ ਵਿਚਾਰੇ ਦੇ ਗਲ ਪੈ ਗਏ। ਪੰਜ ਸੱਤ ਮੁੰਡੇ ਸੀ, ਉਹਨੂੰ ਵਾਹਵਾ ਕੁੱਟਿਆ ਉਹਨਾਂ ਨੇ ਤੇ ਉਹਨਾਂ ਜਾ ਕੇ ਧੱਕੇ ਨਾਲ ਦਵਾਈ ਲਈ ਜੀ। ਇਹਦਾ ਕੋਈ ਹੱਲ ਕਰਨਾ ਚਾਹੀਦਾ ਵੀ ਪੰਜਾਬ ਸਰਕਾਰ ਨੂੰ, ਇਹਦੀ ਸਹੀ ਲਾਈਨ ਬਣਵਾ ਕੇ ਇਹਨਾਂ ਸਾਰੇ ਮਜ਼ਦੂਰਾਂ ਨੂੰ ਜਿਹੜੇ ਨੇ ਵਿਚਾਰੇ ਦਵਾਈ ਲੈਣ ਵਾਲੇ ਸਹੀ ਦਵਾਈ ਦਿੱਤੀ ਜਾਵੇ।
ਦੋ ਗੋਲੀਆਂ ਦਿੰਦੇ ਆ।
ਜਾਂ ਜਿਹੜੇ ਨਵੇਂ ਆਉਂਦੇ ਉਹਨਾਂ ਨੇ ਖਰਾਬ ਕਰਨੀ।
ਨਹੀਂ, ਅੱਜ ਲੜਾਈ ਕਾਹਤੋਂ ਹੋਈ ਹੈ ਇੱਥੇ?
ਲੜਾਈ ਜਿਹੜੇ ਬਾਅਦ ਕਾਲੇ ਆਉਂਦੇ ਵਿੱਚ ਵੜ ਜਾਂਦੇ ਆ, ਬਿਨਾਂ ਵਾਰੀ ਤੋਂ ਉਸ ਤਰ੍ਹਾਂ ਹੀ ਵੜ ਵੁੜ ਜਾਂਦੇ ਆ।
ਬਾਬੂ ਜੀ, ਅੱਗੇ ਟਾਈਮ ਹੈਗਾ ਸਨ, ਮੰਨ ਲਓ ਲੱਗ ਲੱਗ ਇਹਨਾਂ ਹੁਣ ਸਾਰੀ ਦਵਾਈ ਇਕੱਠੀ ਕਰਤੀ ਹੈ। ਹੈਂ, ਇਹਨਾਂ ਦਵਾਈ ਹੁਣ ਸਾਰੀ ਇਕੱਠੀ ਕਰਕੇ ਹੁਣ ਇੱਕੋ ਟਾਈਮ ਕਰਦਾ ਸਾਰਿਆਂ ਦਾ। ਅੱਗੇ ਮੈਨੂੰ ਮੰਨ ਲਓ ਵੀਰਵਾਰ ਦਿੰਦੇ ਸਨ, ਅੱਜ ਮੈਂ ਵੀ ਯਾਦ ਅੱਗੇ ਨਾ ਅੱਗੇ ਕੋਈ ਨਹੀਂ ਲਾਈਨ ਹੁੰਦੀ ਸੀਗੀ ਇੰਨੀ ਵੱਡੀ, ਬੰਦੇ ਹੁੰਦੇ ਸਨ 10, 15, 20 ਤੱਕ ਹੁੰਦੇ ਸਨ, ਉਹ ਵਧੀਆ ਨਿਬੜ ਜਾਂਦਾ ਸੀਗਾ ਕੰਮ। ਆ ਅੱਜ ਵੇਖੇ ਤਾਂ ਅੱਜ ਆ ਪ੍ਰੋਗਰਾਮ ਬੜਾ ਤਗੜਾ ਹੋਇਆ ਪਿਆ, ਇਹ ਦਵਾਈ ਸਾਰਿਆਂ ਦੀ ਇਕੱਠੀ ਨਾ ਕਰਤੀ।
ਜੇ ਬੁੱਧਵਾਰ ਮਿਲ ਜਾਂਦੀ, ਇੰਨਾ ਲੜਾਈ ਵੀ ਨਹੀਂ ਹੋਣੀ ਸੀ ਤੇ ਵਧੀਆ। ਤੇ ਇਹਨਾਂ ਤਰੀਕ ਹੁਣ ਸ਼ੁੱਕਰਵਾਰ ਕਿਹਾ ਹੈ, ਸ਼ੁੱਕਰਵਾਰ ਮਿਲੇਗੀ।
ਹਾਂ, ਜਿਨ੍ਹਾਂ ਨੂੰ ਬੁੱਧ ਬੁੱਧ ਵੀਰਵਾਰ ਮਿਲਦੇ ਨੇ, ਉਹਨਾਂ ਨੂੰ ਕੋਈ ਅੱਜ ਹੀ ਕਰਦਾ ਨੇ ਸ਼ੁੱਕਰਵਾਰ।
ਆਉਣਾ ਸੀ ਫਿਰ ਅੱਜ ਫਿਰ ਉਹ ਹਾਲ ਹੀ ਆ। ਮਿਲਣ ਵਾਲਾ ਲੱਛਣ ਅੱਜ ਵੀ ਕੋਈ ਨਹੀਂ ਲੱਗਦਾ।
ਇਹ ਗੋਲੀਆਂ
ਲੈ ਲੰਘਣ ਹੀ ਨਹੀਂ ਦਿੰਦੇ। ਗੋਲੀਆਂ ਮਿਲਦੀਆਂ, ਜਿਹਨਾਂ ਇੱਕ ਗੋਲੀ ਮਿਲਦੀ ਸੀ, ਜਿਨ੍ਹਾਂ ਨੂੰ 14 ਦਿਨਾਂ ਦੀ ਮਿਲਦੀ, ਉਹਨੂੰ ਇੱਕ ਹੀ ਮਿਲਦੀ ਤੇ ਉਹ ਲੱਤੋਂ ਲੱਤੀ ਹੋਵੇ, ਲਾਈਨ 'ਚ ਨਹੀਂ ਲੱਗਣ ਦਿੰਦੇ। ਅੱਗੋਂ ਤੋਂ ਪੰਜ ਸੱਤ ਬੰਦੇ ਧੱਕੇ ਮਾਰ ਸਾਡੀ ਬੇਇੱਜ਼ਤੀ ਕਰਦੇ ਆ।
ਚਿੱਟੇ ਵਾਲੇ ਵਿੱਚ ਆਉਂਦੇ ਨੇ ਬਦਮਾਸ਼।
ਵੇਚਣੀਆਂ ਹੁੰਦੀਆਂ ਨੇ ਗੋਲੀਆਂ, ਜਿਨ੍ਹਾਂ ਗੋਲੀਆਂ ਵੇਚਣੀਆਂ ਹੁੰਦੀਆਂ, ਉਹ ਧੱਕੇ ਮੁੱਕੀ ਕਰਕੇ ਬਾਹਰ ਵੇਚ ਕੇ 400-500 ਦੀ ਉਹ ਜਾਂਦੇ ਨੇ। ਜਿਹੜੇ ਵਿਚਾਰੇ ਸਵੇਰ ਦੇ ਲਾਈਨਾਂ 'ਚ ਖੜੇ ਹੋਏ ਨੇ, ਉਹਨਾਂ ਦਾ ਉੱਥੇ ਹੀ ਰਹਿ ਜਾਂਦਾ ਕੰਮ। ਬਾਕੀ ਧੱਕਾ ਮੁੱਕੀ ਕਰਕੇ ਤੇ ਹੁਣ ਮੁਲਾਜ਼ਮ ਆਏ ਨੇ, ਉਹਨਾਂ ਨੇ ਥੋੜਾ ਜਿਹਾ ਹੌਸਲਾ ਕਰਾਇਆ।
ਅਸੀਂ ਗੋਲਡੀ ਕੋਲ ਵੀ ਗਏ ਹਾਂ, ਸੁਰਿੰਦਰ ਕੋਲ ਵੀ ਗਏ ਹਾਂ, ਸਾਰੇ ਚੰਡੀਗੜ੍ਹ ਗਏ ਸੀ ਤੇ ਮਾਤਾ ਸਾਨੂੰ ਆਂਹਦੀ ਵੀ ਫੋਨ ਕਰ ਦਾਂਗੇ। ਇਹਨਾਂ ਕੋਲ ਆਇਆ ਤੇ ਡਾਕਟਰ ਛੁੱਟੀ ਤੇ ਆ, 3 ਦਿਨ ਹੋ ਗਏ ਦਵਾਈ ਨਹੀਂ ਮਿਲੀ ਤੇ ਬੁਰਾ ਹਾਲ ਜੇ ਕੋਈ ਮਰ ਗਿਆ, ਮਰ ਗਿਆ ਪਰਿਵਾਰ ਚੋਂ ਅੱਗੇ ਦੁਖੀ ਆ।
ਕੰਮ ਛੱਡ ਕੇ ਆਏ ਹੋਏ ਨੇ।
ਸਰਕਾਰ ਜੀ ਤੁਸੀਂ ਸੋਚੋ।
ਪਹਿਲੀ ਗੱਲ ਤਾਂ ਮਾਰੀ ਲਾਈਨ ਸਿੱਧੀ ਕਰੋ, ਆਂਦਾ ਕਰੋ
ਕੀ ਗੱਲ ਹੋ ਗਈ?
ਹੋਇਆ ਕੁਝ ਨਹੀਂ, ਮੇਰੇ ਪੈਰ ਪੀੜ ਤੋਂ ਜਾਣ ਹੀ ਨਹੀਂ, ਦਵਾਈ ਲੈਣ ਨਹੀਂ ਆਉਂਦੀ।
ਦਵਾਈ ਲੈਣ ਦਿੰਦੇ?
ਇਹ ਉਧਰ ਕਈ ਗੁਰੂ ਸਾਹਿਬ ਦੇ ਮੁੰਡੇ ਆ ਜਾਂਦੇ ਆ ਜੀ, ਕਈ ਆ ਤੁਸੀਂ ਫਾਈਲ ਕਰੇ, ਤਾਂ ਕਰਕੇ ਸਾਡੇ ਤੇ ਗਾਹਕ ਵੀ ਰੱਬ ਹੈਗੀ ਆ। ਇਹਦੇ ਤੇ ਜਲਾਲਾਬਾਦ ਦੇ ਇਕੱਲੇ ਦਾ ਮੁੰਡੇ ਹੀ ਹੈਗੇ ਘੱਟੋ ਘੱਟ 100 150, ਕਿਉਂਕਿ ਪਹਿਲਾਂ ਇੰਨੇ ਕੁ ਸੀਗੇ, ਹੁਣ ਫਾਈਲ ਕਰੇ ਜ਼ਿਆਦਾ ਮੁੰਡੇ ਆ ਜਾਂ ਗੁਰੂ ਸਾਹਿਬ। ਤਾਂ ਪਿਛਲੀ ਵਾਰ ਤਾਂ ਫਿਰੋਜ਼ਪੁਰ ਤੱਕ ਮੁੰਡੇ ਆਏ ਸੀਗੇ, ਫਿਰੋਜ਼ਪੁਰ ਤੱਕ ਦੇ।
ਅੱਛਾ।
ਤਾਂ ਪਹਿਲਾਂ ਨਹੀਂ ਤਾਂ ਸਹੀ ਸੀ।
ਦੇਖੋ, ਇਹ ਪਤਾ ਕੀ ਹੈਗਾ ਕਿ ਸਾਨੂੰ ਜੋ ਵੀ ਸਰਕਾਰ ਦੀ ਹਦਾਇਤਾਂ ਮੁਤਾਬਕ ਵੀ ਕਿਸੇ ਦਿਨ ਅਸੀਂ 2 ਹਫ਼ਤੇ ਦਵਾਈ ਦੇਣੀ ਹੁੰਦੀ ਹੈ, ਹਫ਼ਤੇ ਦੀ ਦਵਾਈ ਦੇਣੀ ਹੁੰਦੀ, ਕਿਸੇ ਟਾਈਮ ਅਸੀਂ ਇੱਕ ਦਿਨ ਦੀ ਦਵਾਈ ਦੇਣੀ ਹੁੰਦੀ ਹੈ। ਜੇ ਹੁਣ ਇਹ ਕੋਈ ਐਡਿਕਸ਼ਨ ਦੇ ਵਿੱਚ ਕਹਿ ਰਿਹਾ ਕਿ ਸਾਨੂੰ ਜ਼ਿਆਦਾ ਦਵਾਈ ਦਿਓ, ਉਹ ਅਸੀਂ ਸਰਕਾਰ ਦੀ ਗਾਈਡਲਾਈਨ ਤੋਂ ਪਾਸੇ ਨਹੀਂ ਜਾ ਸਕਦੇ। ਜੋ ਜ਼ਰੂਰੀ ਮੈਡੀਸਨ ਹੈ, ਉਹ ਉਹਨਾਂ ਦੇ ਕਹਿਣ ਦੇ ਅਕੋਰਡਿੰਗਲੀ ਅਸੀਂ ਜੋ ਨਹੀਂ ਚੱਲ ਸਕਦੇ, ਜਿਸ ਕਰਕੇ ਇੰਨਾ ਲੜਾਈ ਝਗੜਾ ਹੋ ਰਿਹਾ। ਸਟਾਫ ਨਾਲ ਵੀ ਕਾਫੀ ਬੋਲੇ, ਫਿਰ ਅਸੀਂ ਥਾਣੇ ਇਨਫੋਰਮ ਕੀਤਾ, ਹੁਣ ਕਾਫੀ ਹੱਦ ਤੱਕ ਕਾਬੂ ਪਾ ਲਿਆ।
ਕੀ ਡਾਕਟਰ ਸਾਹਿਬ, ਇਹਦੇ ਵਾਸਤੇ ਤੁਸੀਂ ਕੋਈ ਜ਼ਿਲ੍ਹਾ ਪ੍ਰਸ਼ਾਸਨ ਨੂੰ ਨਹੀਂ ਅਪੀਲ ਕੀਤੀ ਹੋਈ ਕਿ ਇੱਥੇ ਪਰਮਾਨੈਂਟ ਕੋਈ ਪੁਲਿਸ ਦੇ ਮੁਲਾਜ਼ਮ ਤੈਨਾਤ ਕੀਤੇ ਜਾਣ?
ਅਸੀਂ ਡੀਸੀ ਮੈਡਮ ਨੂੰ ਬਹੁਤ ਵਾਰ, ਦੋ ਵਾਰ ਲਿਖ ਕੇ ਦਿੱਤਾ ਹੈਗਾ। ਉਹਨਾਂ ਨੇ ਸਾਨੂੰ ਅਸ਼ੋਰੈਂਸ ਦਿੱਤੀ ਕਿ ਅਸੀਂ ਇੱਥੇ ਪਰਮਾਨੈਂਟ ਚੌਕੀ ਐਸਟੈਬਲਿਸ਼ ਕਰਾਂਗੇ।
ਜੀ ਨਹੀਂ ਡਾਕਟਰ ਸਾਹਿਬ, ਜੇ ਅੱਜ ਪੁਲਿਸ ਦੇ ਮੁਲਾਜ਼ਮ ਹੁੰਦੇ ਤੇ ਲੜਾਈ ਝਗੜਾ ਸ਼ਾਇਦ ਨਾ ਹੁੰਦਾ।
ਇਹ ਅਸੀਂ ਫਿਲਹਾਲ ਲਿਖ ਕੇ ਦਿੱਤਾ ਹੋਇਆ, ਉਹਨਾਂ ਨੇ ਟੈਂਪਰੇਰੀ ਪੁਲਿਸ ਨੇ ਸਾਡੀ ਕਾਫੀ ਹੈਲਪ ਕੀਤੀ, ਨਾਲ ਦੀ ਨਾਲ 5 ਮਿੰਟਸ ਦੇ ਵਿੱਚ ਸਾਡੇ ਕੋਲ ਪੁਲਿਸ ਪਹੁੰਚ ਗਈ ਸੀਗੀ ਤੇ ਉਹਨਾਂ ਨੇ ਮੌਕੇ ਤੇ ਕਾਬੂ ਪਾ ਲਿਆ।
ਸਰ, ਅੱਜ ਰਸ਼ ਇੰਨਾ ਜ਼ਿਆਦਾ ਹੋਣ ਦਾ ਕਾਰਨ ਕੀ ਹੈ?
ਰਸ਼ ਅੱਜ ਮੈਡੀਸਨ ਹਫਤੇ ਦੀ ਮਿਲਦੀ ਹੈ, ਜਿਸ ਕਰਕੇ ਉਹਦੇ ਕਰਕੇ ਰਸ਼ ਜ਼ਿਆਦਾ ਹੈਗਾ ਸਾਡੇ ਕੋਲ। ਕੋਈ ਗੱਲ ਨਹੀਂ, ਅਸੀਂ ਆਉਣ ਦੇ ਹੁਣ ਮੈਨੇਜ ਕਰ ਰਹੇ ਹਾਂ ਕਿ ਵਿਦ ਟਾਈਮ ਅਸੀਂ ਡੇਜ਼ ਡਿਵਾਈਡ ਕਰਾਂਗੇ ਵੀ ਅੱਧੇ ਪੇਸ਼ੈਂਟਾਂ ਨੂੰ ਇੱਕ ਦਿਨ ਹਫਤੇ ਦੀ ਮੈਡੀਸਨ ਮਿਲੇਗੀ, ਹਾਫ ਪੇਸ਼ੈਂਟ ਨੂੰ ਇੱਕ ਦਿਨ ਮਿਲੇਗੀ।
ਠੀਕ।
ਧੀਰੇ ਧੀਰੇ ਸੋਲਵ ਹੋ ਜਾਏਗਾ ਇਸ਼ੂ।
ਠੀਕ ਸਰ।